ਦੇਖੋ ਜੀ ਅੱਜ ਸਾਡੀਆ ਵਿਜ਼ਿਟ ਕਰਨ ਦਾ ਕਮੇਟੀ ਜੋ ਮੈਂ ਗਿਆ ਦੇਖਿਆ ਸਾਰਾ ਮੇਨ ਜਿਹੜਾ ਸਾਡਾ ਸੀਗਾ ਲੋਕਾਂ ਦੀ ਆਪਣੇ ਕਾਫੀ ਗੇਟ ਤੇ ਆਪਣੇ ਉਹ ਆ ਰਹੇ ਸੀਗੇ ਸਾਨੂੰ ਕਿ ਸਾਡਾ ਸਿਵਰੇ ਸਾਫ ਕਰਾਇਆ ਜਾਵੇ ਤੇ ਹੁਣ ਤੁਸੀਂ ਵੀ ਦੇਖ ਸਕਦੇ ਹੋ ਕਿ ਪ੍ਰੋਪਰ ਗੱਡੀਆਂ ਸਿਵਰੇ ਸਾਫੀਆਂ ਲੱਗੀਆਂ ਹੋਈਆਂ ਇਸ ਤੋਂ ਬਾਅਦ ਫਿਰ ਅਸੀਂ ਦਿੱਲੀ ਤੋਂ ਇੱਕ ਵੱਡੀ ਸ਼ਕਸ਼ਣ ਮਸ਼ੀਨ ਮੰਗਾ ਰਹੇ ਹਾਂ ਕਿਉਂਕਿ ਦੇਖਿਆ ਕਿ ਸਿਵਰੇ ਵਿੱਚ ਕਈਆਂ ਨੇ ਕਾਫੀ ਕੁਝ ਮੱਕੀ ਜੇ ਕਹਾਂਗੇ ਕਿ ਭਾਂਡੇ ਹੋ ਗਏ ਇੱਟਾਂ ਹੋਈਆਂ ਲਿਫਾਫੇ ਜਿਹੜੇ ਵੱਡੇ ਉਹ ਪਾ ਕੇ ਰੱਖੇ ਹੋਏ ਆ ਉਹ ਵੀ ਅਸੀਂ ਇਹਨਾਂ ਨੂੰ ਪੂਰਾ ਸਫਾਈ ਕਰਾ ਕੇ ਦਵਾਵਾਂਗੇ ਦੂਸਰਾ ਪੁਆਇੰਟ ਇਹ ਹੈ ਕਿ ਕਾਫੀ ਦਿਨ ਤੋਂ ਮਸਲਾ ਕੱਲੇ ਆ ਰਿਹਾ ਹੈ ਕਿ ਪਿੱਛੇ ਤੁਸੀਂ ਦੇਖਿਆ ਛੱਪੜ ਦੀ ਜਗ੍ਹਾ ਉਸ ਦੇ ਸਬੰਧੀ ਮੈਂ ਦੱਸਣਾ ਚਾਹਾਂਗਾ ਕਿ ਅੱਜ ਮੈਂ ਵਿజిਟ ਕੀਤਾ ਇਹਨਾਂ ਨੂੰ ਦੱਸਿਆ ਕਿ ਅਸੀਂ ਉਹਨੂੰ ਡੂੰਗਾ ਕਰਕੇ ਸਾਫ਼ ਸੁਥਰਾ ਕਰਾ ਕੇ ਚਾਰ ਦਿਵਾਰੀ ਕਰਾ ਕੇ ਤਾਂ ਕਿ ਇਨਕ੍ਰੋਚਮੈਂਟ ਨਾ ਹੋਵੇ ਤੇ ਉਹਨੂੰ ਅਸੀਂ ਪ੍ਰੋਪਰ ਜੜਾ ਹੈ ਛੱਪੜ ਦੀ ਜਿਹੜੀ ਆ ਬਨਾਵਟ ਉਹ ਕਰਾਂਗੇ। ਪੂਰੇ ਨਾਲ ਹੀ ਤੁਸੀਂ ਦੇਖਿਆ ਕਿ ਘਰ ਬਣਿਆ ਹੋਇਆ ਸੀ ਕਿ ਉਹ ਮੈਂ ਇਹਨਾਂ ਨੂੰ ਹਦਾਇਤ ਕਰ ਦਿੱਤੀ ਕਿ ਜਿਹੜਾ ਵੀ ਛੱਪੜ ਦੇ ਉੱਪਰ ਇਨਕ੍ਰੋਚ ਕਰਦਾ ਹੈ ਨਿਕਲੀ ਉਹਨੂੰ ਤੁਰੰਤ ਜਿਹੜਾ ਰਿਮੂਵ ਕਰਾਇਆ ਜਾਵੇ ਤਾਂ ਕਿ ਕਿਸੇ ਤਨੇ ਛੱਪੜ ਜਿਹ ਕਿ ਕਿ ਜਿੰਨੇ ਵੀ ਘਰ ਦਾ ਜਾਂ ਕਿਤੇ ਦੁਕਾਨਾਂ ਦਾ ਕੋਈ ਵੀ ਕਿਤੇ ਪਾਣੀ ਜਾਣਾ ਗੰਦਾ ਤੇ ਛਪੜਾਂ ਚ ਹੀ ਜਾਣਾ ਛਪੜ ਐਸ ਪਰ ਦੀ ਹਾਈ ਕੋਰਟ ਦੀ ਗਾਈਡਲਾਈਨਸ ਮੁਤਾਬਕ ਕੋਈ ਵੀ ਤਰ੍ਹਾਂ ਕਿਸੇ ਤਰ੍ਹਾਂ ਪੂਰੀਆ ਨਹੀਂ ਜਾ ਸਕਦਾ ਤੇ ਉਹ ਵੀ ਅਸੀਂ ਕਹਿ ਦਿੱਤਾ ਤੀਸਰਾ ਪੁਆਇੰਟ ਸੀਗਾ ਕਿ ਰਿਗਾਰਡਿੰਗ ਨਾਲੇ ਦੇ ਉੱਪਰ ਇਨਕ੍ਰੋਚਮੈਂਟ ਜਿੱਦਾਂ ਹੁਣ ਤੁਸੀਂ ਦੇਖਿਆ ਕਿ ਅਸੀਂ ਪ੍ਰੋਪਰ ਨਾਲ ਚੱਲ ਕੇ ਦੇਖਿਆ ਸਾਰਾ ਜਿਹਦੇ ਤੇ ਅਸੀਂ ਇਹ ਕੰਡਾ ਵਾਲਿਆਂ ਨੂੰ ਹਦਾਇਤ ਕਰ ਦਿੱਤੀਏ ਨੋਟਿਸ ਕੱਢ ਦਿੱਤੇ ਕਿ ਆਪਣੇ ਜਿਹੜੇ ਐ ਕਬਜ਼ੇ ਰਿਮੂਵ ਕਰ ਲੈਣ ਨਹੀਂ ਤਾਂ ਸਾਨੂੰ ਜਿਹੜਾ ਐ ਫੋਰਸਫੁਲੀ ਫੁੱਲ ਪ੍ਰੋਡਕਸ਼ਨ ਦੇ ਨਾਲ ਰਿਮੂਵ ਕਰਨਾ ਪਏਗਾ ਤੀਸਰੇ ਐਸਟੀਪੀ ਦੀ ਗੱਲ ਕਰੀਏ ਐਸਟੀਪੀ ਦਾ ਵੀ ਸਾਰਾ ਕੁਝ ਸਾਡਾ ਜਿਹੜਾ ਮੁਕੰਮਲ ਹੋ ਗਿਆ ਤੇ ਹੁਣ ਐਸਟੀਪੀ ਵੀ ਕਾਰਡੀਆਂ ਤੇ ਲੱਗੇਗਾ ਜਿਹੜੇ ਕਰਕੇ ਲੋਕਾਂ ਨੂੰ ਕਾਫੀ ਸਹੂਲਤ ਜਿਹੜੀ ਆ ਮਿਲ ਸਕਦੀ ਹੈ ਬਸ ਇਹੀ ਮੈਂ ਤੁਹਾਡੇ ਮਾధ్యਮ ਰਾਹੀਂ ਕਹਿਣਾ ਚਾਹਾਂਗਾ ਕਿ ਅਸੀਂ ਪ੍ਰਸ਼ਾਸਨ ਵੱਲੋਂ ਤੇ ਸਵੇਰੇ ਸ਼ਾਮ ਮੱਕੀ ਲੱਗੇ ਹੋਇਆ ਕਿਸੇ ਤਰ੍ਹਾਂ ਦੀ ਵਧੀਆ ਤਰੀਕੇ ਦੇ ਨਾਲ ਹਰ ਸਹੂਲਤ ਜਿਹੜੀ ਹੈ ਕਾਰਡੀਆਂ ਦੇ ਜਿਹੜੇ ਸਿਟੀਜ਼ਨ ਦਿੱਤੀ ਜਾਵੇ ਵੱਡ ਕੁੱਝ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਜਿਸ ਤਰ੍ਹਾਂ ਕਿ ਅਸੀਂ ਪਲਾਸਟਿਕ ਉਹ ਜਿਹੜੇ ਸਾਡੇ कूड़े ਵਾਲੇ ਘਰਾਂ ਚ ਪਲਾਸਟਿਕ ਚੁੱਕਣ ਜਾਂਦੇ ਨੇ ਉਹ ਲਿਫਾਫਿਆਂ ਚ ਬੰਦ ਕਰਕੇ ਦਿੰਦੇ ਤੇ ਇਹੀ ਮੈਂ ਕਹਿਣਾ ਚਾਹਾਂਗਾ ਕਿ ਲਫਾਫਿਆਂ ਦੀ ਤੁਸੀਂ ਆ ਵਰਤੋ ਨਾ ਕਰੋ ਦੁਕਾਨਦਾਰ ਨੂੰ ਕਹੋ ਕਿ ਸਾਨੂੰ ਕਾਗਜ਼ ਦਾ ਲਫਾਫਾ ਜਾਂ ਹੋਰ ਕੱਪੜੇ ਦਾ ਜਿਹੜਾ ਬੈਗ ਹੈ ਉਹ ਦਿੱਤਾ ਜਾਵੇ ਦੁਕਾਨਦਾਰਾਂ ਦੇ ਉੱਤੇ ਰੈਗੂਲਰਲੀ ਚਲਾਨ ਕਰ ਰਹੇ ਆਂ ਬਸ ਹੁਣ ਇਹ ਐ ਕਿ ਮੇਰੇ ਲੋਕਾਂ ਨੂੰ ਅਪੀਲ ਆ ਤੁਸੀਂ ਘਰਾਂ 'ਚ ਜਿਹੜਾ ਆਪਣਾ ਗੰਦ ਹੈ ਘਰ ਦਾ ਉਹ ਬੰਦ ਕਰਕੇ ਨਾ ਧਾਉ ਤਾਂ ਕਿ ਉਹਨੂੰ ਖੋਲ ਕੇ ਤੁਸੀਂ ਪ੍ਰੋਪਰ ਜਿਹੜਾ ਹੈ ਆਪਣਾ ਡਸਟਬਿਨ 'ਚ ਪਾਓ ਅਸੀਂ ਜਿਹੜੇ ਸੈਗਰੀਗੇਟਰੀ ਡੱਬੇ ਬਣਾ ਕੇ ਰਿਕਸ਼ੇ ਬਣਾਏ ਨੇ ਉਹ ਤੁਹਾਡੇ ਘਰਾਂ ਤੱਕ ਜਾ ਰਹੇ ਨੇ ਬਸ ਇਹ ਐ ਕਿ ਅਗਰ ਤੁਸੀਂ ਗਿੱਲਾ ਸੁੱਕਾ ਕੂੜਾ ਵੱਖਰਾ ਕਰਕੇ ਦਿੰਦੇ ਹੋ ਸਾਡੇ ਲਈ ਵੀ ਸੋਖਾ ਹੋ ਜਾਂਦਾ ਨੂੰ ਡਿਸਪੋਜ਼ ਆਫ ਕਰਨਾ ਤੇ ਇਸ ਕਰਕੇ ਜਿਹੜੀ ਸਾਫ ਸਫਾਈ ਹੈ ਉਹ ਸਾਡੇ ਸਾਰਿਆਂ ਦਾ ਇੱਕ ਮੁੱਢਲਾ ਮੈਂ ਕਹਾਂਗਾ ਧਰਮ ਹੈ ਅਸੀਂ ਜੇ ਰਹਿਣਾ ਹੈ ਸਮਾਜ ਤੇ ਹੁਣ ਜਦੋਂ ਬਰਸਾਤਾਂ ਆ ਗਈਆਂ ਸੱਪ ਸਪੋਲੀਆ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਮੱਛਰ ਮੁਛਰ ਪੈਦਾ ਹੁੰਦੇ ਨੇ ਇਸ ਕਰਕੇ ਆਪਣੇ ਆਲੇ ਦੁਆਲੇ ਅਸੀਂ ਸਫਾਈ ਰੱਖੀਏ ਬਾਕੀ ਮੈਂ ਸਾਰੇ ਕਰਮਚਾਰੀਆਂ ਨੂੰ ਹਦਾਇਤ ਕਰ ਦਿੱਤੀ ਹੈ ਕਿ ਤੁਸੀਂ ਜਿਹੜੀ ਸਫਾਈ ਹੈ ਉਹ ਤੇਜ਼ੀ ਨਾਲ ਕਰੋ ਦੇਖੋ ਜੀ ਇਹ ਜਿਹੜਾ ਮਸਲਾ ਹੈ ਕਿ ਜਿਹੜਾ ਛੱਪੜ ਉਹ ਤੁਸੀਂ ਬੇਖੇ ਮਦੂਦਾ ਛੱਪੜਾ ਅਸੀਂ ਛੱਪੜ ਹੀ ਬਰਕਰਾਰ ਰੱਖਾਂਗੇ ਕਰਕੇ ਤੇ ਜਿਹੜੇ ਆਪਣੇ ਘਰ ਵਗੈਰਾ ਟਾਵਾਂਗੇ ਬਾਹੀ ਕਰਦੇਗੇ ਕਿ ਉਹਨਾਂ ਨੇ ਨਹੀਂ ਪੱਥਰ ਰੱਖਿਆ ਉਹੀ ਬੈਕ ਡਿਸਕਸ਼ਨ ਕਰ ਲਾਂਗੇ ਉਹਨਾਂ ਨੂੰ ਬੁਲਾ ਕੇ ਜਿਹੜੇ ਆ ਉਲਤੇ ਉੱਪਰ ਜੋ ਵੀ ਅਗਲੀ ਕਾਰਵਾਈ ਆ ਤਾਂ ਸਰਵੇ ਰਿਪੋਰਟ ਤੁਹਾਡੇ ਕੋਲ ਜੀ ਜਿਹੜਾ ਸਰਵੇ ਹੋਇਆ ਹੈ ਹਾਂਜੀ ਦੇਖੋ ਪਿੰਡਾਂ ਦੇ ਤੇ ਦੇਖੋ ਬੀਗ ਏਡੀਸੀ ਡੀ ਰੂਲ ਡਿਵੈਲਪਮੈਂਟ ਵਾਲੇ ਦੇਖਦੇ ਨੇ ਉਹ ਰੈਗੂਲਰਲੀ ਡੀਸੀ ਸਾਹਿਬ ਵੱਲੋਂ ਵੀ ਮੀਟਿੰਗ ਲਈ ਜਾਂਦੀ ਹੈ ਕਿ ਛੱਪੜਾਂ ਦੀ ਜੋ ਸਰਕਾਰ ਵੱਲੋਂ ਮੁਹਿੰਮ ਚੱਲੀ ਦੀ ਹੈ ਇਨਕ੍ਰੋਚਮੈਂਟ ਆ ਰਿਮੂਵ ਕਰਾਣੀ ਆ ਔਰ ਹੀ ਆਇਤ ਵਾਲੇ ਪੱਕਾ ਕਰਾਣਾ ਉਹਨੂੰ ਡੂੰਗਾ ਕਰਨਾ ਜੜੀ ਬੂਟੀ ਕੱਢਣੀ ਉਹ ਸਾਰੇ ਕੰਮ ਜਿਹੜੇ ਰੈਗੂਲਰਲੀ ਚੱਲਦੇ ਆ ਇਨਕ੍ਰੋਚਮੈਂਟ ਦੀ ਜਿਹੜੀ ਗੱਲ ਆ ਸਾਨੂੰ ਜਿਹੜੇ ਰੂਲਸ ਦੇ ਮੁਤਾਬਕ ਜੋ ਨੋਟਿਸ ਕੱਢਨੇ ਆ ਜਾਂ ਉਹਨਾਂ ਦੀ ਸੁਣਵਾਈ ਕਰਨੀ ਆ ਜਾਂ ਉਹਨਾਂ ਨੂੰ ਅਸੀਂ ਪ੍ਰੋਪਰ ਇੱਕ ਵਾਰੀ ਸੈਲਫ ਡਿਮੋਲਿਸ਼ ਦਾ ਜਿਹੜਾ ਅਸੀਂ ਆਰਡਰ ਦੇਣਾ ਉਹ ਅਸੀਂ ਕਰ ਰਹੇ ਆ ਇਟ ਵਿਲ ਟੇਕ ਅ ਫਿਊ ਮੋਰ ਡੇਸ ਬਟ ਐਕੀ ਕੁਛ ਦੇਣਾ ਜ਼ਰੂਰ ਕੋਸ਼ਿਸ਼ ਕਰਾਂਗੇ